ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, 5 ਤੋਂ 7 ਫੋਟੋਆਂ ਭੇਜ ਦਿਆ ਕਰੋ, ਤਾਂਹ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਰੇ, ਆਪਾਂ ਲੈ ਕੇ ਅੱਠ ਤੋਂ ਨੌ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਲਾਈਕ ਕਰ ਦਿਆ ਕਰੋ ਭਰਾ ਬਣ ਕੇ, ਤੁਸੀਂ ਲਾਈਕ ਨਹੀਂ ਕਰਦੇ। ਵੀਰੇ, 16 ਫੁੱਟਾ ਟਰਾਲਾ ਤੇ ਬਹੁਤ ਵਧੀਆ ਟਰਾਲਾ, ਪੰਜਾਂ ਪਾਈਪਾਂ ਵਾਲਾ ਬੈੱਡ ਆ, 3 ਫੁੱਟ। ਬਿਆਸ ਰਈਏ ਦੇ ਕੋਲੇ ਪਿੰਡ ਆ ਇਹਨਾਂ ਦਾ ਤੇ ਏਰੀਆ ਅੰਮ੍ਰਿਤਸਰ। ਤੇ ਆਹ ਵੇਖ ਲਓ, 4 ਇੰਚੀ ਚੈਨਲ ਲੱਗੇ, ਬਹੁਤ ਮੋਟੇ ਲੱਗੇ ਥੱਲੇ ਵਾਲੇ ਪਾਸੇ ਤੇ ਤਿੰਨ ਸੂਤ, ਢਾਈ ਸੂਤ ਲੱਗੇ ਵੇ ਆ ਤੇ 10 ਇੰਚੀ ਗਾਡਰ ਆ, ਰੇਲ ਦਾ ਹਿੱਸਾ ਇਹਦਾ ਤੇ 10 ਨੜੀ ਇਹਦੀ ਹੱਬ ਆ। ਵਧੀਆ ਟਾਇਰ ਆ ਟਰਾਲੇ ਦੇ, 50 ਤੋਂ 60 ਪੈਸੇ ਤੇ ਵਧੀਆ ਟਰਾਲਾ ਸ਼ੌਂਕ ਨਾਲ ਬਣਿਆ ਵਾ, ਪੂਰਾ ਜੌਂਡੀਅਰ ਵਾਲੇ ਮਗਰ ਬਣਿਆ ਵਾ ਇਹ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਲੇਜ਼ਰ ਕੱਟ ਇਹਦਾ ਬੈੱਡ ਬਣਿਆ ਤੇ 55 ਇੰਚ ਇਹਦੀ ਹੁੱਕ ਆ ਮੱਛੀ ਤੇ 10 ਇੰਚੀ ਇਹਦੇ ਗਾਡਰ ਆ ਤੇ ਰੇਲ ਦਾ ਹਿੱਸਾ, 10 ਨੜੀ ਹੱਬ ਆ, ਮੰਜਾ ਛੰਜਾ ਲੱਗਿਆ ਵਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,20,000, 3,20,000, 3,20,000। ਤੇ ਪੂਰਾ ਹੈਵੀ ਤੋਂ ਭਾਰਾ 32-33 ਕੁਇੰਟਲ ਦਾ ਟਰਾਲਾ ਇਹ। ਜਹਾਜ਼ੀ ਫਰਸ਼ ਲੱਗੀ ਆ, 20 ਬਾਈ ਦੇ ਬੈਰਿੰਗ ਆ ਇਹਦੇ, 20 ਬਾਈ ਦੇ ਬੈਰਿੰਗ ਆ, ਰੇਲ ਦਾ ਹਿੱਸਾ ਤੇ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰਦੇ। ਲਾਈਟਾਂ ਸ਼ਾਈਟਾਂ ਪੂਰੀਆਂ ਲੱਗੀਆਂ ਵਾ, ਜਗਮਗ ਜਗਮਗ ਕਰਦਾ, ਮੱਛੀਆਂ ਛੱਛੀਆਂ ਪਾਈਆਂ, ਪੂਰਾ ਸ਼ੌਂਕ ਨਾਲ ਟਰਾਲਾ ਬਣਿਆ ਵਾ। 32-33 ਕੁਇੰਟਲ ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਉਹ ਵੇਖ ਲਓ, 10 ਇੰਚੀ ਗਾਡਰਾਂ ਦੇ ਪੂਰੀ ਵੇਰ ਸਪੋਰਟਾਂ ਲਾਈਆਂ ਥੱਲੇ ਕੈਂਚੀਆਂ ਬਣਾ ਕੇ, ਗਾਡਰ ਦਬਣ ਨਾ ਵੀ, ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਬਣਾਇਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਪਿੰਡ ਮਿਹਨਤੀਆਂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਬਿਆਸ ਰਈਏ ਦੇ ਕੋਲੇ ਰਹਿ ਜਾਂਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵਧੀਆ ਟਰਾਲਾ, ਹੈਵੀ ਤੋਂ ਭਾਰਾ। ਤੇ ਆਹ ਵੇਖ ਲਾ, ਕਿਤੇ ਗਾਰਾ ਬੁੜਕ ਕੇ ਵੀ ਨਾ ਪੈਣ ਪਵੇ, ਉਹ ਵੀ ਲੱਗੇ ਪਟੇ ਛਟੇ ਮਗਰ, ਵੀਲ ਕਵਰ ਪਏ ਆ, ਬੇਲਚੇ ਲੱਗੇ ਵੇ ਟਰਾਲੇ ਨੂੰ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। 855 ਟਰੈਕਟਰ ਆ, 2003 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਵਧੀਆ ਟਾਇਰ ਪਏ ਆ, ਲੋਕੇਸ਼ਨ ਵੇਖ ਸਕਦੇ ਵਧੀਆ ਟਰੈਕਟਰ ਦੀ, ਰੰਗ ਪੇਂਟ ਦਾ ਨਹੀਂ ਰਾਜਾ ਟਰੈਕਟਰ, ਬਹੁਤ ਵਧੀਆ ਟਰੈਕਟਰ ਆ, ਬਿਨਾਂ ਪਾਵਰ ਤੋਂ ਟਰੈਕਟਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਬਰਨਾਲਾ ਇਹਦਾ, ਜ਼ਿਲ੍ਹਾ ਬਰਨਾਲਾ, ਬਰਨਾਲੇ ਜ਼ਿਲ੍ਹੇ 'ਚ ਖੜ੍ਹਾ ਟਰੈਕਟਰ ਇਹ। ਇੰਜਣ ਗੇਅਰ ਦਾ ਓਕੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3 ਲੱਖ ਆ ਨਾ, 2.5 ਲੱਖ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2.5 ਲੱਖ ਰੁਪਈਆ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰਨਗੇ ਫੁੱਲ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਬੈਟਰੀ ਨਵੀਂ ਰੱਖੀ ਵੀ 100 ਪਾਵਰ ਦੀ, ਸੈਲਫ ਵਧੀਆ ਲੱਗੀ ਵੀ ਹੈ ਟਰੈਕਟਰ ਨੂੰ ਨਵੀਂ ਗੇਅਰ ਵਾਲੀ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ।
ਪੂਰਾ ਬੰਪਰ ਭਾਰਾ ਲੱਗਿਆ ਵਾ ਟਰੈਕਟਰ ਦੇ ਮੂਹਰੇ। ਇੰਜਣ ਗੇਅਰ ਦਾ ਓਕੇ ਆ। ਰੇਟ 2.5 ਲੱਖ ਰੁਪਈਆ, 2003 ਮਾਡਲ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 6 ਦੀ ਟਰਾਲੀ ਆ, ਦੂਹਰੇ ਟਾਇਰਾਂ ਵਾਲੀ, 2 ਫੁੱਟ ਦੀ ਵਾੜ ਆ, 8 ਇੰਚੀ ਦੇ ਗਾਡਰ ਆ, ਡਾਲਾ ਸ਼ਾਲਾ ਸਭ ਕੁਝ ਨਾਲ ਆ। ਰੰਗ ਪੇਂਟ ਦੀ ਥੋੜ੍ਹੀ ਜਿਹੀ ਜੰਗਾਲੀ ਆ, ਗਲੀ ਸ਼ਲੀ ਕਿਤੋਂ ਨਹੀਂ, ਪੌੜੀ ਸ਼ੌੜੀ ਲੱਗੀ ਵੀ, ਪੂਰੀ ਸ਼ੌਂਕ ਦਾ ਟਰਾਲਾ ਬਣਿਆ ਵਾ ਦੂਹਰੇ ਟਾਇਰਾਂ ਵਾਲਾ। 10 ਇੰਚੀ ਇਹਦੇ ਨਾ, 8 ਇੰਚੀ ਇਹਦੇ ਗਾਡਰ ਆ, 2 ਫੁੱਟ ਵਾੜ ਆ, 5 ਫੁੱਟ ਤਾਂ ਵਾਲੀ ਜਾਲੀ ਆ, 7 ਫੁੱਟ ਹੈ ਵਾਵਾ ਬਣ ਜਾਂਦਾ ਸਾਰਾ। ਰੇਟ ਦੀ ਗੱਲ ਕਰੀਏ, 1,30,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਜਾਲੀ ਸਣੇ ਸਾਰਾ ਕੁਝ ਵਿਕਾਊ ਹੈ। ਕਿਸੇ ਵੀਰ ਭਾਈ ਨੇ ਲੈਣੀ ਵੀ ਚੀਜ਼ ਵਿਕਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੂੜੀ ਵਾਲੇ ਵੀਰ ਨੇ ਕਿਸੇ ਨੇ ਖਰੀਦਣੀ ਹੋਵੇ, ਉਹ ਵੀ ਖਰੀਦ ਸਕਦਾ, ਟਾਇਰ ਲਾ ਕੇ ਰੱਖ ਸਕਦਾ। 2012 ਮਾਡਲ ਟਰੈਕਟਰ ਆ ਆਸ਼ਾ, ਕੋਕਾ ਪੀਸ, ਕਿਸੇ ਵੀ ਇੰਜਣ ਗੇਅਰ ਦਾ ਪੂਰਾ ਓਕੇ ਆ, ਕੰਟਰੋਲ ਲੈਫਟ ਆ, ਸੈਲਫ ਸਟਾਰਟ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਬੈਟਰੀ ਸ਼ੈਟਰੀ ਵਧੀਆ ਰੱਖੀ ਵੀ ਆ, ਸੈਲਫ ਚੱਕਦਾ ਪੂਰਾ ਟਰੈਕਟਰ, ਕਿਤੋਂ ਮਰਗਾੜ ਸ਼ਗਾੜ ਨਹੀਂ, ਗਲੇ ਵਧੀਆ ਮਰਗਾੜ ਪਏ ਆ। ਲਿਫਟ ਪੰਪ ਇਹਦਾ ਨਵਾਂ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 2012 ਮਾਡਲ ਆ, ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰ ਨੇ। ਕੋਕਾ ਪੀਸ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ ਆਸ਼ਾ, NC chip ਵਾਲੀ ਕਾਪੀ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਪੰਜਾਬ ਨੰਬਰ ਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਦੱਸਾਂਗੇ ਵੀਰਾਂ ਦੇ। ਸੈੱਟ ਵਿਕਾਊ ਹੈ 53 10 ਜੌਂਡੀਅਰ ਵਾਲਾ, ਕਾਲੇ ਢਿੱਡ ਵਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 2007 ਮਾਡਲ ਟਰੈਕਟਰ ਆ ਤੇ 27 ਤਾਈਂ ਪਾਸ ਮਾ ਤੇ 14 ਮਾਡਲ ਮਸ਼ੀਨ ਆ। ਸੈੱਟ ਵਿਕਾਊ ਹੈ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਚੰਗੇ ਟਾਇਰ ਪਏ ਆ, 70 75 ਪੈਸੇ ਟਰੈਕਟਰ ਤੇ, ਤੇ ਵਧੀਆ ਮਸ਼ੀਨ ਆ। ਇਹ ਭੋਰਾ ਕੰਮ ਨਹੀਂ ਭਾਲਦੀ ਤੇ ਗਲੀਸ ਮਾਰ ਕੇ ਚਲਾ ਸਕਦੇ, ਫੁੱਲ ਰਿਪੇਅਰ ਹੋਈ ਵੀ ਆ ਵੀਰਾਂ ਦੇ। ਜੋ ਸੈੱਟ ਵਿਕਾਊ ਹੈ, ਟਰੈਕਟਰ ਤੇ ਮਸ਼ੀਨ ਦੋਵੇਂ ਕੋ ਵਿਕਾਊ ਆ। 53 10 ਜੌਂਡੀਅਰ ਵਾਲਾ, 2007 ਮਾਡਲ ਟਰੈਕਟਰ ਆ, 14 ਮਾਡਲ ਮਸ਼ੀਨ ਆ ਤੇ ਰੇਟ ਦੀ ਗੱਲ ਕਰੀਏ, 8,75,000 ਰੁਪਈਆ ਮੰਗ ਕਰਦੇ ਆ। ਪੰਜ ਸਟਾਰ ਵਰਕਰਾਂ ਵਾਲੀ ਮਸ਼ੀਨ ਆ ਤੇ ਕਿਸੇ ਵੀਰ ਭਾਈ ਨੇ ਲੈਣੀ ਆ, ਲੈਣਾ ਸੈੱਟ ਕਿਸੇ ਨੇ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ। ਟਰੈਕਟਰ ਦਾ ਫੁੱਲ ਕੰਮ ਹੋਇਆ ਵਾ, ਇੰਜਣ ਗੇਅਰ ਦਾ ਓਕੇ ਆ ਤੇ ਆ ਕਟਰ ਦੀ ਫੋਟੋ ਆ ਗਈ, ਕਟਰ ਵੇਖ ਸਕਦੇ ਮਸ਼ੀਨ ਦਾ, 12 ਫੁੱਟ ਕਟਰ ਆ ਤੇ ਦੂਜਾ ਹਵਾ ਮਾਰਨ ਵਾਲੀ ਟੈਂਕੀ ਨਾਲ ਲੱਗੀ ਵੀ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਮਸ਼ੀਨ ਕੋਕਾ ਪੀਸ ਆ, ਟਰੈਕਟਰ ਵੀ ਕੋਕਾ ਪੀਸ ਆ, ਕਾਲੇ ਢਿੱਡ ਵਾਲਾ ਜੌਂਡੀਅਰ ਵਾਲਾ 53 10।
ਇੰਜਣ ਗੇਅਰ ਦਾ ਓਕੇ ਆ। 8,75,000 ਰੁਪਇਆ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੰਜਣ ਗੇਅਰ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 11 6 ਦਾ ਟਰਾਲਾ ਵੀਰੇ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ, ਬਹੁਤ ਵਧੀਆ। ਤੇ 10 ਇੰਚੀ ਗਾਡਰ ਹੈ ਇਹਦੇ ਤੇ 10 ਨੜੀ ਹੱਬ ਆ, 5 ਇੰਚੀ ਹਿੱਸਾ ਇਹਦਾ ਤੇ ਮੱਛੀ ਹੁੱਕ 'ਚ ਟਰਾਲਾ। ਰੇਟ ਹੈਗਾ 1,40,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇਹ ਹੈਗਾ ਅੰਮ੍ਰਿਤਸਰ, ਪਿੰਡ ਮਨੀਟਕਾ, ਉੱਥੇ ਖੜਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਲੈਫਟ ਵਾਲਾ ਟਰਾਲਾ, 5 ਇੰਚੀ ਹਿੱਸਾ ਇਹਦਾ ਤੇ 4 ਇੰਚੀ ਬੱਤੇ ਆ, 2 ਫੁੱਟ ਵਾੜ ਆ, 3.5 ਫੁੱਟ ਬੈੱਡ ਆ, ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮੱਛੀ ਹੁੱਕ 'ਚ ਲੈਫਟ ਵਾਲਾ ਟਰਾਲਾ, ਮਿੱਟੀ ਵਾਲੇ ਵੀਰਾਂ ਵਾਸਤੇ 11 6 ਦਾ, 11 6.5 ਦਾ। ਜਹਾਜੀ ਫਰਸ਼ ਲੱਗੀ ਵੀ ਹੈ, ਕੋਈ ਜੋੜ ਛੋੜ ਨਹੀਂ ਫਰਸ਼ 'ਚ, ਵਧੀਆ ਟਾਇਰ ਪਏ ਟਰਾਲੇ ਦੇ ਤੇ ਇਹ ਪੂਰਾ ਵਧੀਆ ਕੋਕਾ ਪੀਸ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵਧੀਆ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਨੀਠੀਆ। 2 ਲੱਖ 1,40,000 ਰੁਪਇਆ ਰੇਟ ਹੈ, 1,40,000। ਤੂੜੀ ਵਾਲੀ ਮਸ਼ੀਨ ਵੀ ਕਹਿੰਦੇ, ਕਈ ਬੰਦੇ ਰੀਪਰ ਕਹਿੰਦੇ ਆ। ਤੂੜੀ ਵਾਲੀ ਮਸ਼ੀਨ ਹੈ ਜਗਤਜੀਤ ਦੀ ਤੇ ਬਹੁਤ ਵਧੀਆ, 2021 ਮਾਡਲ ਆ, ਵਧੀਆ ਪਈ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਆਹ ਤਾਂ ਆਹ ਵੇਖੋ, ਸੀਸੇ ਵਾਂਗੂ ਚਿਲਕਦੀ, ਉਹ ਤਾਂ ਮਿੱਟੀ ਪਈ ਵੀ ਦੇ ਉੱਤੇ, ਕਈ ਫੋਟੋ ਖਿੱਚੀ ਦੀ ਵੀਰ ਨੇ, ਸੀਸੇ ਵਾਂਗੂ ਚਿਲਕਦੀ ਆ। 2021 ਮਾਡਲ ਆ, ਵਧੀਆ, ਬਹੁਤ ਘੱਟ ਚੱਲੀ ਵੀ ਆ, ਸਿਰਫ 3 ਕੁ ਸੀਜ਼ਨ ਲੱਗੇ ਵੇ ਆ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਟਾਇਰ ਸ਼ਾਇਰ ਵੇਖ ਲਾ, ਮੋਮਣੀਆਂ ਉਵੇਂ ਖੜੀਆਂ, ਨਵੇਂ ਵਰਗੇ ਟਾਇਰ ਆ ਤੇ ਟਰੈਕਟਰ ਵਾਲੇ ਟਾਇਰ ਪਾਏ ਵੇ ਆ। ਤੇ ਆਹ ਨੰਬਰ ਪਲੇਟ ਆ ਗਈ, ਤੁਸੀਂ ਪੜ੍ਹ ਸਕਦੇ ਘਰਿਆਰ ਕੇ ਵੀਡੀਓ, ਸਭ ਕੁਛ ਇਹਦੇ ਤੇ ਲਿਖਿਆ ਵਾ। ਰੇਟ ਦੀ ਗੱਲ ਕਰੀਏ, 2,15,000 ਰੁਪਇਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2,15,000 ਰੁਪਇਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਵਧੀਆ ਮਸ਼ੀਨ ਆ ਇਹ ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਗੇਅਰ ਸ਼ੇਅਰ ਦੀ ਫੁੱਲ ਗਰੰਟੀ ਆ। ਰੀਲ ਜਮਾਂ ਨਵੇਂ ਵਰਗੀ ਪਈ ਆ, ਹਜੇ ਰੰਗ ਵੀ ਨਹੀਂ ਲਿਆ, ਨਹੀਂ ਕਰਚੇ ਵੱਜ ਵੱਜ ਰੰਗ ਲਹਿ ਜਾਂਦਾ ਹੁੰਦਾ। ਤੇ ਬਾਹਰ ਰੀਲ ਵਾਲੀ ਆ ਇਹ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਲਓ, ਜਗਤ ਮਨਜੀਤ ਦੀ ਮਸ਼ੀਨ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ।